ਸਰਕਾਰ ਮੁਰਦਾਬਾਦ! ਅਫਸਰਸ਼ਾਹੀ ਅਫਸਰਸ਼ਾਹੀ ਕੂੜੇ ਦਾ ਕੂੜੇ ਦਾ Punjab ਸਰਕਾਰ ਇਨਕਲਾਬ
ਬੰਦ ਕਰੋ! ਬੰਦ ਕਰੋ! ਪ੍ਰਬੰਧ ਕਰੋ! ਪ੍ਰਬੰਧ ਕਰੋ! ਮੁਰਦਾਬਾਦ! ਜਿੰਦਾਬਾਦ!
ਐਸਓ ਅਜੇ ਵਰਮਾ
ਮੁਰਦਾਬਾਦ!
ਇਹ ਕੀ ਹੋਇਆ?
ਐਸਓ ਹੋਇਆ। ਗੁੰਡਾਗਰਦੀ ਬੰਦ ਕਰੋ! ਅਫਸਰਸ਼ਾਹੀ ਅਫਸਰਸ਼ਾਹੀ ਅਫਸਰਸ਼ਾਹੀ
ਬੰਦ ਕਰੋ! ਬੰਦ ਕਰੋ! ਬੰਦ ਕਰੋ!
ਹਾਂਜੀ ਰਤੂ ਸਾਹਿਬ, ਅੱਜ ਨਾਅਰੇਬਾਜ਼ੀ ਕਰ ਰਹੇ ਹੋ ਈਓ ਸਾਹਿਬ ਦੇ ਖਿਲਾਫ ਔਰ ਸਰਕਾਰ ਦੇ ਖਿਲਾਫ, ਕੀ ਕਾਰਨ ਹੈ ਜੀ?
ਇਹ ਕਾਰਨ ਆ ਜੀ, ਬੱਸ ਸਟੈਂਡ ਤੇ ਜਿਹੜਾ ਕੂੜਾ ਡਿੱਗ ਰਿਹਾ ਉਸ ਕਾਰਨ ਕਰ ਰਹੇ ਆ ਜੀ। ਇਹ ਸਾਰੇ ਸ਼ਹਿਰ ਦਾ ਕੂੜਾ ਬੱਸ ਸਟੈਂਡ ਦੇ ਵਿੱਚ ਡਿੱਗ ਰਿਹਾ, ਸਾਰੇ SC ਵਾਰਡਾਂ ਦਾ, SC GENERALਵਾਰਡਾਂ ਦਾ SC ਵਾਰਡਾਂ 'ਚ ਕੂੜਾ ਡਿੱਗ ਰਿਹਾ। ਤਿੰਨ ਚਾਰ ਡੰਪ ਆ SC ਵਾਰਡਾਂ 'ਚ ਹੈਗੇ ਆ। ਇਹ ਕੂੜਾ ਅਸੀਂ ਬੰਦ ਕਰਵਾਉਣਾ ਆ ਤੇ ਸਾਰੇ ਸਾਥੀ ਬੰਦ ਕਰਵਾਉਣ ਲਈ ਇਕੱਠੇ ਹੋਏ ਆ।
ਕੀ ਹੱਲ ਕੀ ਹੋਣਾ ਚਾਹੀਦਾ ਜੀ?
ਬੰਦ ਕਰਾਉਣਾ ਚਾਹੀਦਾ ਕੂੜਾ ਚੱਕਣਾ ਚਾਹੀਦਾ, ਆਪਣੇ ਆਪਣੇ ਵਾਰਡ 'ਚ ਐਮਸੀ ਸਾਰੇ ਜਗ੍ਹਾ ਦੇਣ।
ਆਪਣੇ ਆਪਣੇ ਵਾਰਡ
ਹਾਂਜੀ ਭਾਈ ਸਾਹਿਬ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਾਰਨ ਇਹ ਹੈ ਜੀ, ਬੱਸ ਸਟੈਂਡ ਦੇ ਵਿੱਚ ਸ਼ਿਵਾ ਦਾ ਮੰਦਿਰ ਆ, ਗਊਸ਼ਾਲਾ ਵਾ, ਸਾਹਮਣੇ ਡੇਰੇ ਆ, ਭਗਵਾਨ ਵਾਲਮੀਕੀ ਮਹਾਰਾਜ ਮੰਦਿਰ ਆ, ਸਾਹਮਣੇ ਨੈਣਾ ਦੇਵੀ ਮੰਦਿਰ ਆ। ਇਹਨਾਂ ਨੇ ਸ਼ਹਿਰ ਨੇ ਸਾਰੇ ਨੇ ਵਿੱਚੇ ਕਮੇਟੀ ਦੇ ਅਫਸਰਾਂ ਨੇ ਇਹਨਾਂ ਨੇ ਮਖੌਲ ਬਣਾ ਲਿਆ ਵੀ ਕੂੜਾ ਇੱਥੇ ਸੁੱਟ ਦਿਓ SC ਵਾਰਡਾਂ 'ਚ। ਬੰਗਿਆਂ ਦੇ ਵਿੱਚ ਜਿੰਨੇ ਵੀ ਆ ਤਿੰਨੇ ਹੀ ਆ, ਵਾਰਡ ਨੰਬਰ 1, ਵਾਰਡ ਨੰਬਰ 7 'ਚ ਤੇ ਵਾਰਡ ਨੰਬਰ 14 15 ਦਾ ਬੱਸ ਸਟੈਂਡ, ਉੱਥੇ ਕੂੜਾ। ਬਾਕੀ ਸਾਰੇ ਸ਼ਹਿਰ 'ਚ ਕਿਤੇ ਕੂੜੇ ਦਾ ਕੋਈ ਨਹੀਂ ਹੈਗਾ ਡੰਪ। ਸਾਰੇ ਸ਼ਹਿਰ ਦਾ ਕੂੜਾ ਲਿਆ ਕੇ ਉੱਥੇ ਹਜੇ ਉਹਦਾ ਪੂਜਦੇ ਆ ਮੰਦਰਾਂ ਨੂੰ, ਨੈਣਾ ਦੇਵੀ ਮੰਦਿਰ ਸਾਰੇ ਉਹਦਾ ਉੱਥੇ ਕੂੜਾ ਸੁੱਟਦੇ ਆ। ਉੱਥੇ ਮੀਟ ਸ਼ਰਾਬਾ ਸਾਰਾ ਵਿਕਾਉਂਦੇ ਸਭ ਕੁਝ, ਜਦ ਕਿ 200 ਮੀਟਰ ਦੀ ਦੂਰੀ ਤੋਂ ਬਿਨਾਂ ਮੀਟ ਨਹੀਂ, ਮੀਟ ਸ਼ਰਾਬ ਨਹੀਂ, ਜਿੱਥੇ ਉੱਥੇ ਬੱਕਰੇ ਮੁਰਗੇ ਵੱਢੇ ਜਾਂਦੇ ਆ।
ਕੋਈ ਪਹਿਲਾਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ?
ਪ੍ਰਸ਼ਾਸਨ ਨੂੰ ਸਾਰਿਆਂ ਨੂੰ ਪਤਾ ਜੀ, ਸਭ ਕੁਝ ਨੂੰ ਸਾਰਾ ਕੁਝ ਕਹਿ ਚੁੱਕੇ ਆ, ਪਰ ਇਹ ਸਭ
ਦਿੱਤਾ ਜੀ ਮੰਗ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਆ, ਈਓ ਸਾਹਿਬ ਨੂੰ ਵੀ ਪਹਿਲਾਂ ਦਿੱਤਾ ਹੈ, ਲਿਖਤੀ ਦੇ ਚੁੱਕਾ ਹੈ, ਕੰਪਲੀਟ ਕਰ ਚੁੱਕੇ ਆ।
ਇਹ ਸਭ ਕੰਨਾਂ 'ਚ ਸੁਣਦੇ ਆ, ਕਦੇ ਇੱਕ ਕੰਨ ਸੁਣਦੇ, ਦੂਜੇ ਕੰਨ ਕੱਢੀ ਜਾਂਦੇ ਆ।
ਮੀਟਿੰਗ ਵੀ ਹੋਈ ਸੀ ਵੀ ਚਾਰ ਚਾਰ ਵਾਰਡ ਰੇਹੜੀਆਂ ਜਿਹੜੀਆਂ ਆਪਣੇ ਆਪਣੇ ਵਾਰਡ
ਹਾਂਜੀ, ਜੇਡੀ ਸਾਹਿਬ।
ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਮੇਟੀ ਨੂੰ ਵੀ ਆ ਕੇ ਉਹ ਅਫਸਰ ਬੈਠੇ ਇੱਥੇ, 24 ਰੇਹੜੀਆਂ ਖੜੀਆਂ, ਉਹ ਕੋਈ ਵੀ ਅੰਦਰ ਮੌਕੇ ਤੇ ਅਫਸਰ ਹੈ ਨਹੀਂਗਾ। ਸ਼ਹਿਰ 'ਚ ਸੀਵਰੇਜ ਦਾ ਪਾਣੀ ਓਵਰਫਲੋ ਹੈ, ਕਿਸੇ ਗਲੀ 'ਚ ਲੰਘ ਜਾਓ, ਸਾਡੇ ਕੋਈ ਮਿੱਤਰ ਬਾਹਰੋਂ ਆਏ, ਉਹ ਕਹਿੰਦੇ ਇੰਨੀ ਸਮੈਲ ਆਉਂਦੀ, ਥੜੀਆਂ ਥੱਲੇ ਨਾਲੇ ਬਿਲਕੁਲ ਸਾਫ਼ ਹੈ ਨਹੀਂ ਗੇ। ਰੇਲਵੇ ਰੋਡ ਸਾਰਾ ਆਲੇ ਦੁਆਲੇ ਕਿਤੇ ਮੀਂਹ ਪੈ ਜਾਵੇ ਲਿਫਾਫੇ ਬਾਹਰ ਆ ਜਾਂਦੇ ਆ। Thank you.
ਇਹ ਕੂੜੇ ਦੀਆਂ ਰੇਹੜੀਆਂ ਲਾਤੀਆਂ ਗਈਆਂ ਨੇ, ਕੀ ਕਿਸ ਤਰ੍ਹਾਂ ਪ੍ਰੋਟੈਸਟ ਕਰੋਗੇ? ਇਹ ਕੀ ਅਫਸਰਾਂ ਨੂੰ
ਦਫ਼ਤਰ ਅਸੀਂ ਤਾਂ ਨਹੀਂ ਬੱਸ ਸਟੈਂਡ ਸੁੱਟਣ ਦੇਣਾ ਜੀ। ਤੇ ਇੱਕ ਹੋਰ ਆ ਜੀ, ਬੰਗਿਆਂ ਦੇ ਵਿੱਚ ਦਫ਼ਤਰ ਦੇ ਵਿੱਚ ਨਾ ਈਓ ਟਾਈਮ ਸਿਰ ਆਉਂਦਾ, ਨਾ ਐਸਓ, ਨਾ ਐਮਈ ਤੇ ਨਾ ਕੋਈ ਵੀ ਅਫਸਰ ਟਾਈਮ ਸਿਰ ਨਹੀਂ ਆਉਂਦਾ। ਹਜੇ ਤੱਕ ਕੋਈ ਅਫਸਰ ਨਹੀਂ ਆਇਆ।
ਬਿਲਡਿੰਗਾਂ ਬਣੀ ਜਾਂਦੀਆਂ, ਗੋਲਮੋਲ ਹੋਈ ਜਾਂਦਾ, ਜਦ ਕਿ ਬੰਗਿਆਂ ਦੇ ਵਿੱਚ ਦੋ ਮੰਜ਼ਲਾਂ ਪਾਸ ਆ, ਅੱਧੀ ਬਾਅਦ ਚ ਮੌਂਟੀ ਆ, ਜਿਹੜੀਆਂ ਤਿੰਨ ਤਿੰਨ ਚਾਰ ਚਾਰ ਮੰਜ਼ਲਾਂ ਬਣੀ ਜਾਂਦੀਆਂ। ਕੋਈ ਇਹਨਾਂ ਨੂੰ ਪੁੱਛਦਾ ਨਹੀਂ। ਅਸੀਂ ਜੇ ਰੌਲੀ ਪਾਈਏ, ਇੱਕ ਕੰਨ ਸੁਣਦੇ, ਦੂਜੇ ਕੱਢੀ ਜਾਂਦੇ, ਪੈਸੇ ਲਈ ਜਾਂਦੇ, ਜੇਬਾਂ ਭਰੀ ਜਾਂਦੇ ਆ।
Punjab ਸਰਕਾਰ Punjab ਸਰਕਾਰ।
ਮੁਰਦਾਬਾਦ! ਮੁਰਦਾਬਾਦ!